ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या नाम है आपका?
मेरा नाम दुर्गा कौर।
दुर्गा कौर जी, आपने अमृत छका, आप कहाँ के रहने वाले हो, कैसे मन में आया, क्या किस परिवार से हो, जिले में कैसी सुविधाएं हैं जहाँ आप रहते हो?
हम खंडवा ज़िले से हैं और हमारा मन करा कि हम जाएं और अमृत छकें, गुरुद्वारे घूमें, दर्शन करें। हम पहले से ही गुरु के सिंह थे, तो और भी हमने सोचा कि जाएं तो और भी अपन को पता चले, सब जगह देखें, घूमें फिरें, अमृत पान छक लें। बस ये हमारी इच्छा थी।
वो आपका जिला कैसा है? वहाँ पे गुरु वाले के कैसे पहले आए थे गुरुधाम में दर्शन करने आए थे कभी पहले?
हाँ, हमारे ज़िले में भी बहुत सारे सिख हैं, सरदार, गुरुद्वारे।
ਇਹ ਸਾਰੇ ਸੰਗਤਾਂ ਹੈ ਗੁਰੂ ਨਾਨਕ ਨਾਮ ਲੇਵਾ ਵਣਜਾਰੇ ਪਰਿਵਾਰ ਜੋ ਮੱਧ ਪ੍ਰਦੇਸ਼ ਤੋਂ ਆਏ ਗਏ, ਬੜੀ ਲੱਖਾਂ ਦੀ ਗਿਣਤੀ ਤੇ ਹੈਗੇ। ਜਿੱਦਾਂ ਜਿੱਦਾਂ ਇਹਨਾਂ ਇਤਿਹਾਸ ਪਤਾ ਚੱਲ ਰਿਹਾ ਹੈ, ਸਿੱਖੀ ਨਾਲ ਜੁੜਦੇ ਪਏ ਹੈਗੇ। ਅੱਜ ਇਹਨਾਂ ਦੀ ਬਾਂਹ ਫੜਨ ਦੀ ਸਖਤ ਲੋੜ ਹੈ, ਕਿਉਂਕਿ ਕਾਫੀ ਐਸੇ ਸਿੰਘ ਹੈਗੇ ਜੋ ਅੱਜ ਵੀ ਦਰਬਾਰ ਸਾਹਿਬ ਦੇ ਕਈ ਸਮੇਂ ਬੀਤ ਚੁੱਕੇ ਨੂੰ ਅੱਜ ਤੱਕ ਦਰਸ਼ਨ ਨਹੀਂ ਕੀਤੇ ਹੈਗੇ, ਕਈ ਪੀੜ੍ਹੀਆਂ ਬੀਤ ਚੁੱਕੀ ਹੈਗੀ, ਅੱਜ ਵੀ ਉਹ ਦਰਸ਼ਨ ਕਰਨਾ ਚਾਹੁੰਦੇ ਨੇ। ਔਰ ਜਿੱਦਾਂ ਇਹਦਾ ਪ੍ਰਚਾਰ ਦਾ ਪ੍ਰਭਾਵ ਹੋ ਰਿਹਾ, ਬਹੁਤ ਲੋਕੀ ਸਿੱਖੀ ਨਾਲ ਜੁੜਦੇ ਪਏ ਹੈਗੇ। ਲੋੜ ਹੈ ਸਾਡੀ ਇਹਨਾਂ ਦੇ ਬਾਂਹ ਫੜਨ ਦੀ ਵੀਰ ਜੀ।
ਤੁਸੀਂ ਅੰਮ੍ਰਿਤਧਾਰੀ ਕਦੋਂ ਤੋਂ ਬਣੇ ਸੀਗੇ ਤੇ ਕਿਹੜੇ?
ਮੈਂ 2008 ਤੇ ਬਣਿਆ ਸੀ ਅੰਮ੍ਰਿਤਧਾਰੀ ਔਰ ਸੈਂਕੜੋਂ ਹੀ ਪਰਿਵਾਰ ਸਿੱਖੀ ਨਾਲ ਜੋੜਿਆ। ਮੈਂ ਸਭ ਤੋਂ ਪਹਿਲੇ ਗੁਰਮਤਿ ਗਿਆਨ ਮਿਸ਼ਨ ਕਾਲਜ ਪੜ੍ਹ ਕੇ ਗਿਆ ਔਰ ਸੈਂਕੜੋਂ ਹੀ ਬੱਚੇ, 600 ਬੱਚੇ ਕਰੀਬ ਇਧਰ ਭੇਜੇ ਹੈਗੇ ਕਾਲਜ ਤੇ।
ਬਿਲਕੁਲ ਜੀ, ਇਹ ਐਮਪੀ ਦੇ ਨੇੜੇ ਖੰਡਵਾ, ਖੰਡਵਾ ਦੇ ਨੇੜੇ ਕਾਫੀ ਪਿੰਡ ਪੈਂਦੇ ਨੇ, ਜਿਹਦੇ ਵਿੱਚ ਕਿ ਇਹ ਕਾਫੀ ਟਾਂਡੇ ਨੇ। ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਟਾਂਡੇ ਨੇ। ਜਿਹੜੇ ਟਾਂਡੇ ਨੇ ਉਹ ਵਣਜਾਰੇ ਨੇ, ਟਾਂਡਿਆਂ ਦੇ ਰੂਪ ਦੇ ਵਿੱਚ ਰਹਿੰਦੇ ਨੇ ਔਰ ਹੱਥੀਂ ਕਿਰਤ ਕਰਦੇ ਨੇ। ਛੋਟੇ ਛੋਟੇ ਘਰ ਨੇ ਔਰ ਇੱਥੇ ਤੱਕ ਵੀ ਹੈ ਵੀ ਇੱਕ ਘਰ ਦੇ ਵਿੱਚ 10-10 ਮੈਂਬਰ ਤੱਕ ਰਹਿੰਦੇ ਨੇ। ਮੈਂ ਆਪ ਜਾ ਕੇ ਵੇਖ ਕੇ ਆਇਆ। ਪਹਿਲੇ ਨੰਬਰ ਦੇ ਉੱਤੇ ਭਾਵੇਂ ਗਰੀਬੀ ਹੈ, ਪਰ ਚੜ੍ਹਦੀ ਕਲਾ ਇੰਨੀ ਕੁ ਹੈ ਇਹਨਾਂ ਦੇ ਵਿੱਚ, ਜਦੋਂ ਜਿਹੜੇ ਪਰਿਵਾਰ ਗੁਰਸਿੱਖੀ ਦੇ ਵਿੱਚ ਆ ਗਏ, ਅੰਮ੍ਰਿਤ ਛਕ ਲਿਆ, ਉਹ ਆਪਣੇ ਬੱਚਿਆਂ ਦੇ ਕੇਸ ਤੱਕ ਕਤਲ ਨਹੀਂ ਕਰਾਉਂਦੇ, ਸਿੱਖੀ ਤੋਂ ਬਾਹਰ ਨਹੀਂ ਜਾਂਦੇ। ਪਰ ਉਹਨਾਂ ਦੀਆਂ ਉੱਥੇ ਜਾ ਕੇ ਮੁਸ਼ਕਲਾਂ ਉਦੋਂ ਵੱਧ ਜਾਂਦੀਆਂ ਨੇ ਜਦੋਂ ਉੱਥੇ ਦੇ ਲੋਕ ਇਹਨਾਂ ਨੂੰ ਟਾਰਗੇਟ ਕਰਦੇ ਨੇ, "अरे, आप तो सरदार बन गए, सरदारों ने आपके लिए क्या किया?" ਤੇ ਉਦੋਂ ਕਿਤੇ ਨਾ ਕਿਤੇ ਜਾ ਕੇ ਟੁੱਟ ਜਾਂਦੇ ਨੇ। ਉਦੋਂ ਫਿਰ ਇਹਨਾਂ ਦੀਆਂ ਅੱਜ ਤੱਕ ਐਦਾਂ ਦੀਆਂ ਪਰਿਵਾਰ ਨੇ ਜਿਨ੍ਹਾਂ ਦੀਆਂ ਘੱਟੋ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਹੋ ਚੁੱਕੀਆਂ ਨੇ, ਉਹਨਾਂ ਨੇ ਕਦੇ ਦਰਬਾਰ ਸਾਹਿਬ ਸੁਣਿਆ ਤਾਂ ਹੈ, ਉਹਨਾਂ ਪੰਜਾਬ ਦਾ ਮੂੰਹ ਤੱਕ ਨਹੀਂ ਦੇਖਿਆ। ਅਸੀਂ ਧੰਨਵਾਦੀ ਕਰਦੇ ਹਾਂ ਸਰਦਾਰ ਪ੍ਰੇਮ ਸਿੰਘ ਜੀ, ਸਰਦਾਰ ਦਲੀਪ ਸਿੰਘ ਜੀ, ਮਨਜੋਤ ਸਿੰਘ ਜੀ ਜਾਂ ਇੱਦਾਂ ਦੇ ਹੋਰ ਬੜੇ ਪਿਆਰੇ ਨੇ ਜਿਨ੍ਹਾਂ ਦੇ ਦਿਲ ਵਿੱਚ ਦਰਦ ਆ ਕਿ ਗੁਰਦੁਆਰੇ ਬਹੁਤ ਬਣ ਗਏ ਨੇ, ਬਿਲਡਿੰਗਾਂ ਬਹੁਤ ਬਣ ਗਈਆਂ ਨੇ, ਸਾਂਭਣੀਆਂ ਵੀ ਆਸਾਨੀ ਨੇ, ਤੇ ਉਹਨਾਂ ਦੇ ਵਿੱਚ ਜੇ ਸਿੱਖੀ ਪ੍ਰਚਾਰ ਨਾ ਹੋਇਆ ਤੇ ਇਹ ਪ੍ਰੇਰਿਤ ਹੁੰਦੇ ਨੇ, ਫਿਰ ਆਉਂਦੇ ਨੇ ਗੁਰੂ ਦੇ ਕੋਲ, ਕੱਲੀ ਯਾਤਰਾ ਕਰਕੇ ਨਹੀਂ ਮੁੜ ਜਾਂਦੇ, ਪਰਿਵਾਰਾਂ ਦੇ ਪਰਿਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਵਾਪਸ ਜਾਂਦੇ ਨੇ। ਔਰ ਜਿਹੜਾ ਇੱਕ ਵਾਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਗਿਆ, ਸਮਝ ਲਓ ਸਿੱਖੀ ਦਾ ਬੂਟਾ ਉੱਥੇ ਲੱਗ ਗਿਆ।
ਬੋਲੇ ਸੋ ਨਿਹਾਲ।